ਹਾਂਜੀ ਬਾਈ ਜੀ, ਜਿਹੜੇ ਪਹਿਲੇ, ਦੂਜੇ ਨੰਬਰ ਤੇ, ਤੀਜੇ ਤੇ ਕਬੂਤਰ ਆਏ ਆ, ਤੁਹਾਨੂੰ ਦੱਸਦੇ ਆ ਭਰਾਵਾਂ ਨੂੰ, ਜਿਹੜੀ ਆਪਾਂ ਬਾਜੀ ਕਰਾਈ ਸੀ ਅੱਜ ਕੋਠਿਆਂ ਤੇ, ਆਪਦਿਆਂ ਤੇ ਘਰੇ। ਪਹਿਲੇ ਨੰਬਰ ਤੇ ਆਇਆ ਜੀ ਗੋਪਾ ਗਗਨਦੀਪ ਮੱਤਾ, ਗੋਪਾ ਵੀ ਆਖਦੇ ਨੇ, ਪੀਤੂ ਮੱਤੇ ਦਾ ਕਬੂਤਰ ਹੈ। ਤੇ ਇਹਨਾਂ ਦੇ ਨਾਲ ਜਿਹੜੇ ਹੋਰ ਵੀ ਭਰਾ ਇਹਨਾਂ ਦੇ, ਜੰਟਾ ਰੋੜੀ, ਪੀਤੂ ਮੱਤਾ, ਹੋਰ ਕਿਹਦਾ ਨਾਮ ਆ? ਜਿੰਦਾ ਮੱਤਾ, ਲਖਵੀਰ ਖੱਚੜ, ਅਮਰਜੀਤ ਕੋਠੇ, ਇਹਨਾਂ ਦੇ ਗਰੁੱਪ ਵਾਲੇ ਬੰਦੇ ਆ। ਤੁਹਾਡਾ ਉਸਤਾਦ ਦਾ ਕੀ ਨਾਮ? ਆਲਮ ਬੱਧਨੀ ਗਰੁੱਪ, ਜੋਤੀ ਗੁਰੂ ਕੀ ਢਾਬ, ਇਹਨਾਂ ਦਾ ਕਬੂਤਰ ਪਹਿਲੇ ਨੰਬਰ ਤੇ ਆਇਆ ਜੀ। ਅੱਗੇ ਵੀ ਦੋ ਬਾਜ਼ੀਆਂ ਛੱਡਿਆ, ਦੋਨੇ ਜਿੱਤਿਆ ਹੈ ਤੇ ਅੱਜ ਪਹਿਲੇ ਨੰਬਰ ਤੇ ਆ ਗਿਆ। ਤੇ ਵਾਧਾ ਵੀ ਸਾਰਾ ਜਿੱਤ ਗਿਆ ਇਹ, ਤੇ ਪਹਿਲੇ ਨੰਬਰ ਵਾਲੇ ਪੈਸੇ ਵੀ ਜਿੱਤ ਗਿਆ। ਚਾਂਦੀ ਦੀਆਂ ਠੱਲਾਂ ਰੱਖੀਆਂ ਸੀ, ਉਹ ਵੀ ਇਹਨੂੰ ਮਿਲ ਗਿਆ ਜੀ।
ਆ ਥੱਲਾ ਵਿਖਾ।
ਬਾਕੀ ਜੀ ਜਿਹੜਾ ਦੂਜੇ ਨੰਬਰ ਤੇ ਕਬੂਤਰ ਆਇਆ ਹੈ, ਕਬੂਤਰ ਕੰਨੀ ਵੀ ਕਰਦੇ।
ਆ ਕਬੂਤਰ ਆ ਬਈ।
ਜਿਹੜਾ ਜੀ ਦੂਜੇ ਨੰਬਰ ਤੇ ਕਬੂਤਰ ਆਇਆ, ਇਹ ਭਲਾਈਆਣੇ ਦਾ ਕਬੂਤਰ ਹੈ, ਮਨਦੀਪ ਭਲਾਈਆਣਾ, ਰਾਜੂ ਕੈਨੇਡਾ, ਮਨਦੀਪ ਭਲਾਈਆਣਾ, ਪਰਮ ਗੋਰਾ ਭਲਾਈਆਣਾ, ਪਰਮ ਭਲਾਈਆਣਾ, ਨਵੀਂ ਭਲਾਈਆਣਾ, ਅਮਰਤ ਭਲਾਈਆਣਾ, ਹੰਮਾ ਭਲਾਈਆਣਾ, ਜੱਗਾ ਸਰਪੰਚ ਭਲਾਈਆਣਾ। ਇਹ ਸਾਰੇ ਭਰਾਵਾਂ ਦਾ ਕਬੂਤਰ ਹੈ ਜੀ। ਸਾਰੇ ਭਰਾ ਇਕੱਠੇ ਛੱਡਦੇ ਆ ਬਾਜ਼ੀਆਂ ਇਹ। ਇਹਨਾਂ ਦਾ ਦੂਜੇ ਨੰਬਰ ਤੇ ਕਬੂਤਰ ਆਇਆ ਤੇ ਤੀਜੇ ਨੰਬਰ ਤੇ ਇਹਨਾਂ ਦਾ ਪ੍ਰੈਸ ਜਿੱਤਿਆ ਜੀ ਦੂਜੇ ਨੰਬਰ ਤੇ ਕਬੂਤਰ। ਤੇ ਤੀਜੇ ਨੰਬਰ ਤੇ ਕਬੂਤਰ ਆ ਗਿਆ ਸੀ ਬਾਈ, ਉਹ ਕੋਈ ਤੀਜੇ ਨੰਬਰ ਤੇ ਨਾਮ ਨਹੀਂ ਸੀ। ਉਹ ਕਬੂਤਰ ਆਇਆ ਗਾ ਦਾ ਕਣਤੀ, ਕਣਤੀ ਔਲਖ, ਉਹਦਾ ਤੀਜੇ ਨੰਬਰ ਤੇ ਆਇਆ ਸੀ ਬਾਈ। ਉਹ ਤੀਜੇ ਨੰਬਰ ਵਾਲੇ ਨੂੰ ਕੁਝ ਨਹੀਂ ਸੀਗਾ ਤੇ ਆਪਾਂ ਦੇਵਾ ਕਰਾਂਗੇ ਗਾਂਹ ਨੂੰ ਤੀਜੇ ਨੰਬਰ ਵਾਲੇ ਨੂੰ ਵੀ ਇਨਾਮ ਯਾਰ।
ਤੀਜੇ ਨੰਬਰ ਵਾਲੇ ਨੂੰ ਸ਼ਾਬਾਸ਼।
ਸ਼ਾਬਾਸ਼ ਦਿੱਤੀ ਬਈ ਇਹਨੂੰ, ਧੰਨਵਾਦ ਇਹਦਾ ਵੀ ਭਰਾ ਦਾ।
ਬਾਜੀ ਕਿਵੇਂ ਹੋਈ
ਤੇ ਬਾਈ ਜੀ, ਆ ਬਾਕੀ ਆਪਣੇ ਪਿੰਡ ਦੇ ਜਿਹੜੇ ਭਰਾ ਆਪਣੇ ਆਏ ਸੀ, ਇਹਨਾਂ ਨੂੰ ਪੁੱਛੋ ਵੀ ਬਾਜੀ ਆਪਣੀ ਕਿੱਦਾਂ ਦੀ ਲੱਗੀ, ਕਿਵੇਂ ਹੋਈ ਤੇ ਕਿਵੇਂ ਆਪਾਂ ਕਰਾਈ ਹੈ।
ਬਾਜੀ ਬਹੁਤ ਚੰਗੀ ਹੋਈ ਵੀ, ਇੱਕ ਨੰਬਰ ਹੋਈ ਹੈ।
ਬਹੁਤ ਵਧੀਆ ਬਾਜੀ ਕਰੀ, ਬਹੁਤ ਵਧੀਆ ਬਾਜੀ ਕਰਾਇਆ।
ਬਹੁਤ ਸੇਵਾ ਕੀਤੀ, ਪੱਖੇ ਥੱਲੇ ਬਹਿ ਕੇ ਬਾਜੀ ਵੇਖੀ ਹੈ। ਬਹੁਤ ਸੇਵਾ ਕੀਤੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਉਸਤਾਦ
Nimma Deon ਨੂੰ ਵੀ ਬਹੁਤ ਬਹੁਤ ਵਧਾਈਆਂ ਬਾਜੀ।
ਆ ਜੀ ਆਪਾਂ ਕੱਪ ਹੈ, ਕਿਸੇ ਨੂੰ ਨਹੀਂ ਪਤਾ ਵੀ ਕਾਹਦੇ ਵਾਸਤੇ ਲਿਆਂਦਾ ਆਪਾਂ। ਇਹ ਆਪਾਂ ਕੱਪ ਤਾਂ ਦੇਣਾ ਹੈ, ਇਹ ਬੰਦੇ ਸਾਰਿਆਂ ਤੋਂ ਜ਼ਿਆਦਾ ਬਾਜ਼ੀਆਂ ਜਿੱਤੇ, ਸਨਮਾਨਿਤ ਕਰਿਆ ਇਹਨਾਂ ਦਾ। ਤੇ ਇਹ ਸਭ ਤੋਂ ਵੱਧ ਬਾਜ਼ੀਆਂ ਜਿੱਤੇ ਜੀ ਆਪਣੇ ਕੋਠਿਆਂ ਵਾਲੀਆਂ ਬਾਜ਼ੀਆਂ 'ਚ। ਇਹਨਾਂ ਦਾ ਧੰਨਵਾਦ ਭਰਾਵਾਂ ਦਾ ਜਿਹੜੇ ਆਪਣੇ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਜਿਨ੍ਹਾਂ ਨੇ ਸਾਡਾ ਸਨਮਾਨ ਕੀਤਾ, ਬਹੁਤ ਬਹੁਤ ਧੰਨਵਾਦ। ਠੀਕ ਹੈ ਜੀ।
ਓਕੇ ਜੀ, ਸਾਰੇ ਭਰਾਵਾਂ ਨੂੰ ਜੀ ਆਇਆਂ ਨੂੰ। ਕੋਈ ਗਲਤੀ ਫਲਤੀ ਹੋਈ ਤਾਂ ਮਾਫ ਕਰਨਾ।